ਪੰਜਾਬ ਦੇ ਹੀ ਗੁਰੂਆਂ ਦੀਆਂ A I ਦੇ ਨਾਲ ਵੀਡੀਓ ਬਣਦੀਆਂ ਹੈਗੀਆਂ, ਪੰਜਾਬ ਦੇ ਹੀ ਉਹ ਧਾਰਮਿਕ ਸਥਾਨ ਜਿਸ ਜਗ੍ਹਾ ਦੇ ਉੱਪਰ ਸਿੱਖਾਂ ਦਾ ਸਿਰ ਜਿਹੜਾ ਹੈਗਾ ਉਹ ਨੀਵਾਂ ਹੁੰਦਾ ਹੈ, ਉਹਨਾਂ ਧਾਰਮਿਕ ਥਾਂ ਨੂੰ ਢਾਂਦੇ ਹੋਏ ਦੀ ਵੀਡੀਓ ਹੀ A I ਵੱਲੋਂ ਬਣਨੀਆਂ ਹੁੰਦੀਆਂ ਨੇ। ਇਹ ਕੀ ਲੱਗਦਾ, ਇਹਦੇ ਪਿੱਛੇ ਕੀ ਚਾਲ ਹੋ ਸਕਦੀ ਹੈ?
ਜਦੋਂ ਆਪਾਂ ਕੋਈ ਗੱਲ ਕਰਦੇ ਆ ਨਾ, ਤੇ ਫਿਰ ਬੜੇ ਲੋਕ ਇਕੱਠੇ ਹੋਏ ਕਹਿੰਦੇ ਲੈ ਜੀ ਦਰਬਾਰ ਸਾਹਿਬ ਸਾਡਾ ਵੀ ਆ, ਕਈ ਧਰਮ ਉੱਠ ਕੇ ਖੜੇ ਹੋ ਜਾਂਦੇ ਆ।
ਹੂੰ
ਤੇ ਕੀ ਗੱਲ ਹੁਣ ਇਹਨਾਂ ਦੀ ਆਵਾਜ਼ ਕਿਉਂ ਦੱਬੀ ਹੋਈ ਹੈ? ਆ ਹੁਣੇ ਕੋਈ ਹੋਰ ਗੱਲ ਕਰਕੇ ਦੇਖੋ ਮਿੰਟ ਦੇ ਵਿੱਚ, ਲਓ ਜੀ ਇਹਨਾਂ ਨੇ ਆ ਸਰਦਾਰਾਂ ਨੇ ਆਹ ਕੰਮ ਕਰਤਾ ਤੇ ਸ਼ਿਵ ਸੈਨਾ ਵਾਲਿਆਂ ਨੇ ਖੜਾ ਹੋ ਜਾਣਾ ਜੀ, ਲਓ ਜੀ ਖਾਲਸਿਆਂ ਨੇ ਆਹ ਕੰਮ ਕਰਤਾ।
ਹੂੰ
ਜਦੋਂ ਨਿਹੰਗ ਸਿੰਘ ਕੁਝ ਕਰਦੇ ਆ ਫਿਰ ਉਹਨਾਂ ਨੂੰ ਲਿਖ ਕੇ ਪਾਇਆ ਜਾਂਦਾ ਵੀ ਇਹ ਬਾਣੇ ਦੇ ਵਿੱਚ ਆਹ ਕੰਮ ਕਰ ਰਹੇ, ਬਾਣੇ ਦੇ ਵਿੱਚ ਆਹ ਕੰਮ ਕਰ ਰਹੇ। ਇਹ ਆਪਣੀਆਂ ਉਪਲਬਧੀਆਂ ਦੱਸਣ ਜਿਹੜੀਆਂ ਸਰਕਾਰਾਂ ਆ, ਇਹਨਾਂ ਨੇ ਕੀ ਕੀਤਾ। ਨਹੀਂ ਆਪਾਂ ਕੋਈ ਸਰਕਾਰ ਦੇ ਉਲਟ ਕੋਈ ਬਿਆਨ ਦਈਏ ਜਾਂ ਕੋਈ ਖਾਲਿਸਤਾਨ ਦਾ ਮੁੱਦਾ ਲਿਆਈਏ ਤੇ ਦੇਖਿਓ ਬਾਬਾ ਜੀ ਹੁਣ ਸਵੇਰੇ ਹੀ ਸਾਡੇ ਕੋਲ ਇੱਥੇ ਗੱਡੀਆਂ ਵੀ ਆ ਜਾਣੀਆਂ ਤੇ ਸਾਨੂੰ ਪੁੱਛਗਿੱਛ ਕਰਨ ਵਾਲੇ ਵੀ ਆ ਹੀ ਜਾਣੇ ਆ ਵੀ ਹਾਂਜੀ ਤੁਹਾਨੂੰ ਫਲਾਨੀ ਇੰਟੈਲੀਜੈਂਸੀ ਨੇ ਸੱਦਿਆ ਤੇ ਵੀ ਤੁਸੀਂ ਉੱਥੇ ਆਓ, ਜਾਂ ਸਾਨੂੰ ਅਫਸਰ ਸੱਦਣਗੇ ਜਾਂ ਸਾਨੂੰ ਕਿਸੇ ਨਾ ਕਿਸੇ ਗੇਟ ਦੇ ਵਿੱਚ ਲਿਆ ਕੇ ਸਾਡੇ ਤੇ ਪਰਚਾ ਕਰ ਦੇਣਗੇ।
ਹੂੰ ਹੂੰ ਹੂੰ
ਇਹਦੇ ਨਾਲ ਉਹ ਇਕੱਲਾ ਸਿੱਖ ਧਰਮ ਦੇ ਨਾਲ ਨਹੀਂ ਛੇੜਖਾੜੀ ਹੋ ਰਹੀ। ਜੇ ਤੁਸੀਂ ਸੋਚ ਰਹੇ ਆ ਵੀ ਸਿੱਖ ਧਰਮ, ਉਹਦੇ ਵਿੱਚ ਕਈ ਵਾਰੀ ਸ਼ਿਵ ਜੀ ਮਹਾਰਾਜ ਦੀ ਤਸਵੀਰ ਬਣ ਰਹੀ ਆ, ਕੋਈ ਗਣੇਸ਼ ਜੀ ਦੀ ਤਸਵੀਰ ਲਾ ਰਿਹਾ ਆ। ਇਹ ਤਾਂ ਸਾਰੇ ਧਰਮਾਂ ਦਾ ਇੱਕ ਸਾਂਝਾ ਸਾਂਝਾ ਕੰਮ ਆ।
ਹੂੰ
ਸਾਡੇ ਬੰਦੇ ਵੀ ਹੋਰ ਕਈ ਮੁੱਦਿਆਂ ਤੇ ਬੋਲਦੇ ਪਏ ਆ, ਕਿਸੇ ਨੇ ਵੀ ਨਹੀਂ ਇਹ ਗੱਲ ਕੀਤੀ ਹੈਗੀ ਵੀ ਹਾਂ ਇਹ ਇੱਕ ਚੀਜ਼ ਗਲਤ ਹੋ ਰਹੀ ਆ।
ਹੂੰ
ਦੋ ਚਾਰ ਦਿਨ ਹਾਂ ਕੋਈ ਅਸੀਂ ਇੰਟਰਵਿਊ ਦਿੰਨੇ ਆ, ਜੇ ਬਾਕੀ ਮੁੱਦਿਆਂ ਤੇ ਮੈਂ ਆਪ ਆ ਪੁਲਿਸ ਵਾਲਿਆਂ ਦਾ ਜਾਂ ਸਾਰਿਆਂ ਦੇ ਬਿਆਨ ਸੁਣੇ ਆ ਵੀ ਜਿਹੜਾ ਬੰਦਾ ਸ਼ੇਅਰ ਕਰਦਾ ਸੀ ਉਹਨੂੰ ਲੱਭ ਸਕਦੇ ਆ, ਉਹਦਾ ਸਾਰਾ ਕੁਝ ਪਤਾ ਲੱਗ ਸਕਦਾ। ਤੇ ਕੀ ਗੱਲ ਇਹ ਚੀਜ਼ਾਂ ਨਹੀਂ ਪਤਾ ਲੱਗਦੀਆਂ ਪਈਆਂ?
ਹੂੰ
ਉਸ ਬੰਦੇ ਤੇ ਪਰਚਾ ਕਰੋ ਜਾਂ ਇਸ ਚੀਜ਼ ਨੂੰ ਜਿੱਦਾਂ ਟਿਕਟੋਕ ਬੈਨ ਕੀਤੀ ਹੈ ਇਸ ਚੀਜ਼ ਨੂੰ ਬੈਨ ਕਰ ਦਿਓ।
ਅੱਛਾ ਜੀ,
ਜੇ ਸਾਡੇ ਕੋਲ ਇੰਨੀ ਟੈਕਨੋਲੋਜੀ ਹੋਵੇ ਨਾ ਵੀ ਇਹ ਬੰਦੇ ਇਹ ਕਾਰਜ ਕਰ ਰਹੇ ਆ, ਤੇ ਬਾਬਾ ਜੀ ਇਹ ਬੰਦੇ ਸਾਡੇ ਕੋਲ ਬਚਣਗੇ? ਤੁਸੀਂ ਕੀ ਸੋਚਦੇ ਬਾਬਾ ਜੀ? ਖਾਲਸੇ ਦੇ ਵਿੱਚ ਬੜਾ ਵੱਡਾ ਪਹਿਰਾ ਆ, ਜੇ ਚਾਹੇ ਉਹ ਕੋਈ ਜਨਾਨੀ ਆ, ਚਾਹੇ ਕੋਈ ਬੰਦਾ ਆ, ਚਾਹੇ ਅਸੀਂ ਆ, ਜੇ ਅਸੀਂ ਗਲਤੀ ਕੀਤੀ ਹੈ ਸਾਨੂੰ ਵੀ ਨਿਉ ਕੇ ਮੰਨਣੀ ਪੈਣੀ ਆ।
ਹੂੰ
ਪਰ ਸਾਨੂੰ ਇਸ ਮੁੱਦਿਆਂ ਤੇ ਬਹੁਤ ਗੰਭੀਰ ਤਰੀਕੇ ਸੋਚਣਾ ਚਾਹੀਦਾ ਸਾਡੇ ਜਥੇਬੰਦੀਆਂ ਨੂੰ ਜਾਂ ਹੋਰ ਵੀ ਧਰਮਾਂ ਦੇ ਜਿਹੜੇ ਬਹੁਤ ਸੀਨੀਅਰ ਲੀਡਰ ਨੇ। ਹੋਰ ਗੱਲਾਂ ਤੇ ਤਾਂ ਆਪਾਂ ਆ ਕੇ ਇਕੱਠੇ ਹੋ ਕੇ ਗੱਲਾਂ ਕਰ ਲੈਂਦੇ ਆ ਜਾਂ ਇੱਕ ਦੂਜੇ ਦੇ ਵਿਰੁੱਧ ਹੋ ਕੇ ਗੱਲਾਂ ਮਾਰ ਲੈਂਦੇ ਆ, ਪਰ ਜਿਹੜੀਆਂ ਚੀਜ਼ਾਂ ਅੱਜ ਸਾਡੇ ਸੁੱਖ ਵਾਸਤੇ ਨਹੀਂ, ਇਹ ਸਾਨੂੰ ਲੜਾਉਣ ਵਾਸਤੇ ਆ ਰਹੀਆਂ ਆ।
ਹੂੰ ਹੂੰ
ਕੋਈ ਕਿਸੇ ਦੇ ਪ੍ਰਤੀ A I ਦੇ ਨਾਲ ਜਿੱਦਾਂ ਦੀ ਮਰਜ਼ੀ ਵੀਡੀਓ ਜਿਹਦੀ ਮਰਜ਼ੀ ਬਣਾ ਕੇ ਤੁਸੀਂ ਪਾ ਦਿਓ, ਕੀ ਗੱਲ ਸਰਕਾਰ ਨੂੰ ਇਸ ਚੀਜ਼ ਤੋਂ ਖਤਰਾ ਨਹੀਂ?
ਹੂੰ
ਉਹ ਫੇਮ ਲੈਣ ਲਈ ਕਰ ਰਿਹਾ, ਉਹਨਾਂ ਨੂੰ ਪਤਾ ਨਹੀਂ ਨਾ ਵੀ ਜਿੰਨੀਆਂ ਜੁੱਤੀਆਂ ਉਹਦੇ ਵੱਜਣੀਆਂ, ਜਾਂ ਉਹਨੇ ਮਰਨਾ ਆ ਜਾਂ ਉਹਨੇ ਜੀਣਾ ਆ। ਫੇਰ ਇਹਨਾਂ ਨੇ ਲੁਕੋ ਕੇ ਪੇਸ਼ ਕਰਨੇ ਆ। ਆ ਪਿੱਛੇ ਜੇ ਤੁਹਾਨੂੰ ਪਤਾ ਦਰਬਾਰ ਸਾਹਿਬ ਦੇ ਉਡਾਨ ਦੀ ਆਈ ਸੀਗੀ ਖੇਡ, ਚੱਕਦਮ ਹੀ ਉਹ ਬੰਦੇ ਦੀ ਮੇਲ ਵਾਲੀ, ਪਤਾ ਨਹੀਂ ਸੱਚ ਆ ਕਿ ਝੂਠ ਆ, ਇਹਨਾਂ ਨੇ ਲੱਭ ਵੀ ਲਿਆ, ਕੋਈ ਰੌਲਾ ਪਿਆ। ਤੇ ਮਾਰੋ ਛਿੱਤਰ ਇਸ ਸਾਲੇ ਨੂੰ, ਚਾੜੋ ਨਰਕਾਂ ਨੂੰ। ਇਦਾਂ ਦੇ ਬੰਦੇ ਬਾਬਾ ਜੀ ਕੁਝ ਵੀ ਕਰ ਸਕਦੇ, ਤੁਸੀਂ ਦੱਸੋ, ਕੁਝ ਵੀ ਗਲਤ ਬਣਾ ਸਕਦੇ ਆ। ਇਹ ਅੱਜ ਤਾਂ ਦੇਖੋ ਗੁਰੂਆਂ ਦੇ ਬਣਾਇਆ, ਕੱਲ ਨੂੰ ਜੋ ਮਰਜ਼ੀ ਕਰ ਦੇਣੇ। ਤੁਹਾਡੀ ਫੋਟੋ ਕਿਸੇ ਮਾਤਾ ਨਾਲ ਲਾ ਸਕਦੇ ਆ। ਇਹਨਾਂ ਨੂੰ ਪਤਾ ਨਹੀਂ ਵੀ ਇੱਕ ਬਹੁਤ ਵੱਡੀ ਜੰਗ ਸ਼ੁਰੂ ਹੋ ਸਕਦੀ ਹੈ, ਕੁਝ ਵੀ ਕਰ ਸਕਦੇ ਆ। ਵੀ ਕਾਕਾ ਵੀ ਇਹ ਦੇਖ ਲੈ ਵੀ ਤੇਰਾ ਤੇ ਲੱਭਣਾ ਕੱਖ ਨਹੀਂ, ਜੇ ਤਾਂ ਹੈਗਾ ਜੁਰਤ ਵਾਲਾ ਤੇ ਫਿਰ ਸ਼ਰੇਆਮ ਆ ਮੈਦਾਨ ਦੇ ਵਿੱਚ ਪਾ ਆਪਣੀ ਵੀਡੀਓ ਵੀ ਮੈਂ ਪਾਈਆਂ। ਆਹ ਲੁਕਣ ਛਿਪੀ ਵਾਲੀ ਕੀ ਖੇਡ ਆ? ਭਾਵੇਂ ਜਿਹੜਾ ਵੀ ਬੰਦਾ ਵੰਗਾਰ ਕੇ ਆਵੇ ਮੈਦਾਨ ਦੇ ਵਿੱਚ, ਫਿਰ ਅਸੀਂ ਤੈਨੂੰ ਦੱਸੀਏ। ਨਾਲੇ ਇਹ ਕੀ ਖੇਡਾਂ ਖੇਡ ਰਹੇ ਆ ਵੀ ਸਾਡੇ ਪੇਸ਼ੈਂਸ ਨੂੰ ਤੁਸੀਂ ਪਰਖ ਰਹੇ ਆ? ਛਿੱਤਰ ਮਾਰਾਂਗੇ ਤੇ ਪੰਜਾਬੀ ਦੇ ਵਿੱਚ ਇਹ ਕਹਿਤਾ। ਲੋਕੀ ਜਿਹੜੇ ਕਮੈਂਟ ਵਾਲੇ ਬੜੇ ਵੱਡੇ ਸਮਝਦਾਰ ਆ, ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਵੀ ਤੁਹਾਡੀ ਧੀ ਭੈਣ ਦੀ ਵੀ ਅਗਲਾ ਫੋਟੋ ਲਾ ਕੇ ਕਿਤੇ ਵੀ ਵਾਇਰਲ ਕਰ ਸਕਦਾ, ਮੇਰੀ ਵਾਇਰਲ ਕਰ ਸਕਦਾ, ਉਹ ਤਾਂ ਕਿਸੇ ਨੂੰ ਵੀ ਬਲੈਕਮੇਲ ਕਰ ਸਕਦਾ ਹੈ।
ਹੂੰ
ਇੱਕ ਮਿੰਟ ਦੇ ਵਿੱਚ ਇਹਨਾਂ ਨੇ ਟਿਕਟੌਕ ਬੰਦ ਕਰਤਾ।
ਹੂੰ
ਇਹ ਕੀ ਗੱਲ? ਇਹ ਨਹੀਂ ਐਪ, ਹੋਰ ਕਈ ਐਪ ਬੰਦ ਹੋ ਰਹੇ ਆ। ਮੈਂ ਕੱਲ ਪਰਸੋਂ ਵੀ ਅਖਬਾਰ ਦੇ ਉੱਪਰ ਪੜਿਆ ਵੀ ਆ ਜਿੰਨੇ ਆ ਲਾਟਰੀਆਂ ਲੂਟਰੀਆਂ ਵਾਲੇ, ਜੂਏ ਵਾਲੇ ਆ, ਉਹ ਐਪ ਬੰਦ ਹੋ ਰਹੇ ਆ। ਤੇ ਕੀ ਗੱਲ, ਇਹ ਆਈ ਨਹੀਂ ਐਪ ਹੋ ਸਕਦਾ ਬੰਦ? ਇਹ ਕਰਾਉਣਾ ਚਾਹੀਦਾ ਆ, ਚਾਹੇ ਜੇ ਸੈਂਟਰ ਗਵਰਨਮੈਂਟ ਦੇ ਹੱਥ ਆ ਤੇ ਸੈਂਟਰ ਗਵਰਨਮੈਂਟ ਕਰੇ, ਜੇ ਪੰਜਾਬ ਗਵਰਨਮੈਂਟ ਦੇ ਹੱਥ ਆ ਤੇ ਪੰਜਾਬ ਗਵਰਨਮੈਂਟ ਕਰੇ।
ਜਿਸ ਤਰੀਕੇ ਦੇ ਨਾਲ ਹੁਣ ਇਹ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ, ਇਸ ਦੇ ਉੱਪਰ ਬਹੁਤੇ ਲੋਕ ਜੇ ਜਿਵੇਂ ਤੁਸੀਂ ਹੈਗੇ ਹੋ, ਤੁਸੀਂ ਤਾਂ ਬਿਆਨ ਦੇ ਰਹੇ ਹੋ, ਤੁਸੀਂ ਗੱਲ ਕਰ ਰਹੇ ਹੋ, ਪਰ ਜੋ ਸਰਵਉੱਚ ਸੰਸਥਾ ਹੈਗੀ ਹੈ, ਐਸਜੀਪੀਸੀ ਹੈ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਵੱਲੋਂ ਇਸ ਉੱਪਰ ਕਿਸੇ ਤਰੀਕੇ ਦੇ ਬਿਆਨ ਨਹੀਂ ਆ ਰਹੇ ਨੇ। ਉਹ ਚੀਜ਼ ਤੁਸੀਂ ਕਿਵੇਂ ਦੇਖਦੇ ਹੋ?
ਇਹ ਮੈਨੂੰ ਇਦਾਂ ਲੱਗਦਾ ਵੀ ਇਹਨਾਂ ਦੀਆਂ ਆਪਣੀਆਂ ਲੜਾਈਆਂ ਨਹੀਂ ਅਜੇ ਤੱਕ ਖਤਮ ਹੋ ਰਹੀਆਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੜਾਈ ਚੱਲ ਰਹੀ ਹੈ ਜਾਂ ਇਹ ਪਾਰਟੀ ਦੇ ਪ੍ਰਤੀ ਇਹਨਾਂ ਦੀਆਂ ਲੜਾਈਆਂ ਚੱਲ ਰਹੀਆਂ। ਬਾਬਾ ਜੀ, ਪਹਿਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ ਧਰਮ ਵੱਡਾ ਸੀ ਤੇ ਰਾਜ ਛੋਟਾ ਸੀ। ਹੁਣ ਅੱਜ ਕਲਯੁੱਗ ਦੇ ਪਹਿਰੇ ਦੇ ਵਿੱਚ ਰਾਜ ਵੱਡਾ ਆ ਤੇ ਧਰਮ ਛੋਟਾ ਹੋ ਗਿਆ, ਕਿਉਂਕਿ ਧਰਮ ਨੂੰ ਇੱਥੇ ਕੋਈ ਮੰਨਦਾ ਹੀ ਨਹੀਂ ਪਿਆ। ਧਰਮ ਕੀ ਆ? ਧਰਮ ਸੱਚ ਆ। ਧਰਮ ਇਹ ਨਹੀਂ ਹੈਗਾ ਸਿੱਖ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਨਹੀਂ। ਧਰਮ ਦਾ ਮਤਲਬ ਆ ਵਾ ਸੱਚ। ਸੱਚ ਦਾ ਪਸਾਰ ਹੀ ਖਤਮ ਹੋ ਚੁੱਕਾ ਹੈ। ਤੁਸੀਂ ਦੱਸੋ ਸੱਚ ਹੈ ਕਿਤੇ? ਜਿੰਨੇ ਵਾਅਦੇ ਹੋ ਰਹੇ ਆ, ਉਹ ਕਹਿੰਦੇ ਸਾਰੀਆਂ, ਜੇ ਕਿਸੇ ਨੂੰ ਕਹਿ ਦਿੰਦੇ ਤੁਸੀਂ ਆਹ ਵਾਅਦਾ ਕੀਤਾ, ਉਹ ਕਹਿੰਦੇ ਸਾਰੀਆਂ ਸਰਕਾਰਾਂ ਵਾਅਦਾ ਕਰਦੀਆਂ ਝੂਠੀਆਂ। ਇਹ ਤਾਂ ਦੇਖੋ ਜੀ, ਜਿੰਨਾ ਚਿਰ ਅਸੀਂ ਆਪ ਨਹੀਂ ਇਮਾਨਦਾਰ ਹੁੰਦੇ, ਓਨਾ ਚਿਰ ਕੁਛ ਨਹੀਂ।
ਪੂਰੀ ਦੁਨੀਆ ਦੇ ਵਿੱਚ ਇਸ ਵਕਤ A I ਛਾਇਆ ਹੋਇਆ ਹੈ ਤੇ A I ਦੇ ਸਹਾਰੇ ਪੂਰੀ ਦੁਨੀਆ ਦੀ ਟੈਕਨੋਲੋਜੀ ਕਿੱਥੋਂ ਤੋਂ ਕਿੱਥੋਂ ਪਹੁੰਚ ਗਈ ਹੈ। ਪਰ A I ਨੇ ਜਿਸ ਤਰੀਕੇ ਦੇ ਨਾਲ ਬੇੜਾ ਗਰਕ ਕੀਤਾ ਹੋਇਆ ਹੈ, ਉਹ ਤੁਸੀਂ ਹਜੇ ਤੱਕ ਸੋਚ ਨਹੀਂ ਪਾਏ ਹੋ। A I ਨੇ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਗੁਰੂਆਂ ਦੀ, ਸਾਡੇ ਪੰਜਾਬ ਦੇ ਉਹਨਾਂ ਲੋਕਾਂ ਦੀ, ਉਹਨਾਂ ਤਸਵੀਰਾਂ ਦੀ, ਉਹਨਾਂ ਚੀਜ਼ਾਂ ਦੀ ਜੋ ਦੁਰਦਸ਼ਾ ਕੀਤੀ ਹੈ, ਉਹ ਚੀਜ਼ ਤੁਸੀਂ ਸੁਣ ਕੇ, ਦੇਖ ਕੇ ਤੁਹਾਡੇ ਮਨ ਦੇ ਵਿੱਚ ਜੋ ਵਿਚਾਰ ਆਉਣਗੇ, ਜੋ ਖਿਆਲ ਆਉਣਗੇ, ਉਹ ਸ਼ਾਇਦ ਮੈਂ ਵੀ ਇਸ ਮੂੰਹ ਰਾਹੀਂ ਜਾਂ ਫਿਰ ਮੇਰੇ ਸ਼ਬਦ ਰਾਹੀਂ ਜਿਹੜਾ ਉਹ ਬਿਆਨ ਨਹੀਂ ਕਰ ਪਾਊਂਗਾ। ਪਰ ਇਸ ਦੇ ਉੱਪਰ ਚਰਚਾ ਕਰਨ ਲਈ ਸਾਡੇ ਨਾਲ ਅੱਜ ਜੋ ਵਿਅਕਤੀ ਜੁੜੇ ਨੇ, ਉਹ ਸ਼ਾਇਦ ਇਸ ਦੇ ਉੱਪਰ ਜ਼ਰੂਰ ਬੋਲਣਗੇ, ਕਿਉਂਕਿ ਇਹਨਾਂ ਨੇ ਪਹਿਲਾਂ ਬਹੁਤ ਵਾਰੀ ਇੱਦਾਂ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਸਾਡੇ ਨਾਲ ਮਾਨ ਸਿੰਘ ਬੁੱਢਾ ਦਲ ਦੁਆਬਾ ਜ਼ੋਨ ਦੇ ਜਥੇਦਾਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਸ਼ੁਰੂਆਤ ਇਹੀ ਕੀਤੀ ਕਿ ਵੀ A I ਨੇ ਦੁਨੀਆ ਬਦਲਤੀ ਹੈਗੀ ਹੈ, ਪੂਰੀ ਦੁਨੀਆ ਦੇ ਵਿੱਚ A I ਛਾਇਆ ਹੋਇਆ ਹੈ, ਪਰ ਪੰਜਾਬ ਲਈ ਉਹੀ A I ਇਸ ਵਕਤ ਜਿਸ ਤਰੀਕੇ ਦੇ ਨਾਲ ਚੀਜ਼ਾਂ ਕਰ ਰਿਹਾ, ਜਿਸ ਤਰੀਕੇ ਦੇ ਨਾਲ ਉਹ ਰੂਪ ਦਿਖਾ ਰਿਹਾ ਆਪਣਾ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ A I ਦਾ ਕੀ ਕੁਝ ਰੂਪ ਹੋਰ ਦੇਖਣ ਨੂੰ ਮਿਲੇਗਾ? ਕਿਉਂਕਿ ਜਿਸ ਤਰੀਕੇ ਦਾ ਦੀਆਂ ਤਸਵੀਰਾਂ A I ਵੱਲੋਂ ਬਣਾਈਆਂ ਜਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਵੀਡੀਓ ਬਣਾਈਆਂ ਜਾ ਰਹੀਆਂ ਨੇ, ਉਹ ਬਰਦਾਸ਼ਤਯੋਗ ਨਹੀਂ ਹੈਗੀਆਂ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਸਾਡੇ ਧਿਆਨ 'ਚ ਤਾਂ ਕਿ ਇਹਦੇ ਨਾਲ ਤਾਂ ਹੁਣ ਕੋਈ ਬਹੁਤ ਵੱਡੀ ਜੰਗ ਸ਼ੁਰੂ ਹੋ ਸਕਦੀ ਹੈ, ਧਰਮਾਂ ਦੀ ਆਪਸ ਦੇ ਵਿੱਚ ਕੋਈ ਲੜਾਈ ਹੋ ਸਕਦੀ ਹੈ। ਵੀ ਜਿਹੜੇ ਬੰਦੇ ਇੱਥੇ ਤੱਕ ਵੀਡੀਓ ਬਣਾਈ ਜਾ ਰਹੇ ਆ, ਦਰਬਾਰ ਸਾਹਿਬ ਨੂੰ ਉਹਨਾਂ ਨੇ ਢੇਂਦਾ ਦਿਖਾਤਾ, ਮਹਾਰਾਜ ਨੂੰ ਤੱਤੀ ਤਵੀ ਤੇ ਪਾਤਸ਼ਾਹ ਨੱਚਦਾ ਦਿਖਾਤਾ, ਕੀ ਗੱਲ ਹੁਣ ਸਾਡੇ ਜਦੋਂ ਅਸੀਂ ਕਹੀਏ ਤੇ ਫੇਰ ਹੀ ਲੋਕਾਂ ਨੇ ਉੱਠਣਾ? ਉੱਦਾਂ ਕੋਈ ਹਰ ਕੋਈ ਬੰਦਾ ਰੀਲਾਂ ਸ਼ੇਅਰ ਕਰ ਰਿਹਾ ਆ, ਘਰ ਬੈਠਾ ਗੰਦ ਨੂੰ ਦੇਖ ਰਿਹਾ ਆ। ਕੀ ਗੱਲ ਸਾਡੀ ਆਮ ਜਨਤਾ ਇੰਨੀ ਹੀ ਸੌਂ ਗਈ ਆ? ਏ ਆਈ ਤੁਸੀਂ ਕੀ ਸਮਝਦੇ ਆ ਕਿੱਦਾਂ ਦੀ ਆ? ਏ ਆਈ ਇੱਕ ਇੱਦਾਂ ਦੀ ਚੀਜ਼ ਆ ਵੀ ਤੁਹਾਡਾ ਫੇਸ ਲਾ ਕੇ ਕੋਈ ਵੀ ਕਿਸੇ ਤਰੀਕੇ ਦਾ ਵੀ ਬਿਆਨ ਦੇ ਸਕਦਾ ਹੈ, ਤੇ ਜੇ ਕਿਸੇ ਨੇ ਬਚਣਾ ਆ ਤੇ ਉਹ ਇਹ ਵੀ ਕਹਿ ਸਕਦਾ ਆ ਵੀ ਇਹ ਏ ਆਈ ਦੇ ਨਾਲ ਹੀ ਬਣਾਇਆ ਸੀ ਜੀ, ਮੈਂ ਤਾਂ ਸੇਫ ਸਾਈਡ ਆ, ਵੀ ਆਪਣਾ ਮਤਲਬ ਆਪਣਾ ਇਲਜ਼ਾਮ ਏ ਆਈ ਤੇ ਲਾ ਕੇ ਆਪਣੀ ਗੱਲ ਖਤਮ ਕਰ ਦਿਓ।
ਹੂੰ ਹੂੰ ਹੂੰ
ਪਰ ਜੇ ਕੋਈ ਸਰਕਾਰ ਦੀ ਰੀਲ ਜਾਂ ਕੋਈ ਇੱਦਾਂ ਦੀ ਰੀਲ ਏ ਆਈ ਜਾਂ ਏ ਆਈ ਤੋਂ ਇਲਾਵਾ, ਹੁਣ ਆਹ ਪਿੱਛੇ ਜੇ ਇੱਕ ਆਮ ਆਦਮੀ ਪਾਰਟੀ ਦੀ ਮਨਸ਼ੀ ਮਨੀਸ਼ ਸਿਸੋਦੀਆ ਜੀ ਆ ਸ਼ਾਇਦ, ਉਹਨਾਂ ਨੇ ਕਿਹਾ ਸਾਨੂੰ ਦਾਮ ਦੰਡ ਭੇਦ ਜੋ ਚਾਹੀਦਾ, ਆਪਾਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਜਿੱਤਣੇ ਆ।
ਹੂੰ ਹੂੰ
ਜਿਹੜੇ ਬੰਦਿਆਂ ਨੇ ਉਹਨਾਂ ਦੀ ਵੀਡੀਓ ਸ਼ੇਅਰ ਕੀਤੀ ਆ, ਉਹਨਾਂ ਦੇ ਤਾਂ ਪਰਚੇ ਦਰਜ ਹੋ ਰਹੇ ਆ, ਕਿਉਂਕਿ ਉਹ ਸਰਕਾਰ ਦਾ ਕੰਮ ਆ ਨਾ।
ਹੂੰ ਹੂੰ ਹੂੰ
ਤੇ ਕੀ ਗੱਲ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਹੈਗਾ ਵੀ ਇੱਕ ਏ ਆਈ ਦੇ ਨਾਲ ਇੰਨੀਆਂ ਚੀਜ਼ਾਂ ਬਣ ਰਹੀਆਂ ਆ, ਗੁਰੂਆਂ ਪੀਰਾਂ ਦੀ ਫੋਟੋ ਲਾ ਕੇ ਉਹ ਕੁਛ ਵੀ ਕੁਛ ਨਾ ਕੁਛ ਕਰ ਰਹੇ ਆ।
ਹੂੰ
ਕੀ ਗੱਲ ਇਹਦੇ ਦੇ ਉੱਪਰ ਨਾ ਤਾਂ ਕੇਂਦਰ ਸਰਕਾਰ ਦੀ ਕੋਈ ਗੱਲ ਆ ਰਹੀ ਆ, ਜੇ ਕੇਂਦਰ ਸਰਕਾਰ ਜਾਂ ਆਪਣੀ ਪੰਜਾਬ ਸਰਕਾਰ ਚਾਹਵੇ ਤੇ ਕੀ ਨਹੀਂ ਹੋ ਸਕਦਾ?
ਹੂੰ
ਇਹ ਅੱਜ ਦਾ ਥੋੜ੍ਹੀ ਰੌਲਾ ਪੈਣ ਡਿਆ।
ਹੂੰ ਹੂੰ
ਇਹ ਤਾਂ ਮੈਨੂੰ ਇੱਦਾਂ ਲੱਗਦਾ ਆ ਵੀ ਜਿਹੜਾ ਕੋਈ ਮੁੱਦਾ ਸੜਕਾਂ 'ਤੇ ਬਹਿ ਕੇ ਹੱਲ ਹੋ ਰਿਹਾ ਆ, ਸਾਨੂੰ ਇੱਦਾਂ ਲੱਗਦਾ ਵੀ ਸਾਨੂੰ ਸੜਕਾਂ 'ਤੇ ਬਹਿਣਾ ਪੈਣਾ ਆ ਕੇ, ਖਰੇ ਫੇਰ ਬੰਦ ਹੋਣਗੇ।
ਹੂੰ
ਮੈਂ ਤਾਂ ਦੇਖੋ ਜੀ, ਜਿਹੜੇ ਆਪਾਂ ਨੁਮਾਇੰਦੇ, ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਵੀ ਸਾਡੇ ਭਾਰਤ ਦੇ ਲੋਕ ਆ, ਜਿਹੜੀ ਸਰਕਾਰ ਚੁਣ ਰਹੇ ਆ, ਉਹਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਜੇ ਸੜਕ 'ਤੇ ਆਉਣਾ ਪੈ ਰਿਹਾ ਨਾ, ਤੇ ਫਿਰ ਅਸੀਂ ਉਸ ਰਾਜੇ ਦੀ ਪ੍ਰਜਾ ਨੂੰ ਵਧੀਆ ਨਹੀਂ ਮੰਨਦੇ।
ਹੂੰ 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 ਅੱਛਾ, ਜਿਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੀ ਜਿਹੜੀ ਹੈਗੀ ਤੱਤੀ ਤਵੀ ਦੇ ਉੱਪਰ ਨੱਚਦੀ ਦੀ ਵੀਡੀਓ ਜਿਹੜੀ A I ਵੱਲੋਂ ਬਣਾਈ ਗਈ ਹੈ, ਤੁਸੀਂ ਪਹਿਲਾਂ ਵੀ ਕਿਹਾ ਸੀਗਾ, ਪਰ ਕਾਰਵਾਈ ਹਾਲੇ ਤੱਕ ਨਹੀਂ ਹੋਈ ਹੈ, ਕੀ ਕਾਰਨ ਲੱਗਦਾ ਹੈ?
ਇਹ ਮੈਨੂੰ ਲੱਗਦਾ ਸਾਡੀ ਆਵਾਜ਼ ਨਹੀਂ ਇਹਨਾਂ ਤੱਕ ਪਹੁੰਚ ਰਹੀ। ਹੋਰ ਗੱਲਾਂ ਦੀਆਂ ਇਹਨਾਂ ਕੋਲ ਆਵਾਜ਼ਾਂ ਪਹੁੰਚ ਜਾਂਦੀਆਂ। ਹੁਣੇ ਆਪਾਂ ਕੋਈ ਸਰਕਾਰ ਦੇ ਉਲਟ ਕੋਈ ਬਿਆਨ ਦਈਏ ਜਾਂ ਕੋਈ ਖਾਲਿਸਤਾਨ ਦਾ ਮੁੱਦਾ ਲਿਆਈਏ ਤੇ ਦੇਖਿਓ ਬਾਬਾ ਜੀ, ਹੁਣ ਸਵੇਰੇ ਹੀ ਸਾਡੇ ਕੋਲ ਇੱਥੇ ਗੱਡੀਆਂ ਵੀ ਆ ਜਾਣੀਆਂ ਤੇ ਸਾਨੂੰ ਪੁੱਛ-ਗਿੱਛ ਕਰਨ ਵਾਲੇ ਵੀ ਆ ਹੀ ਜਾਣੇ ਆ ਵੀ ਹਾਂਜੀ ਤੁਹਾਨੂੰ ਫਲਾਨੀ ਇੰਟੈਲੀਜੈਂਸੀ ਨੇ ਸੱਦਿਆ ਤੇ ਵੀ ਤੁਸੀਂ ਉੱਥੇ ਆਓ, ਜਾਂ ਸਾਨੂੰ ਅਫਸਰ ਸੱਦਣਗੇ ਜਾਂ ਸਾਨੂੰ ਕਿਸੇ ਨਾ ਕਿਸੇ ਗੇਟ ਦੇ ਵਿੱਚ ਲਿਆ ਕੇ ਸਾਡੇ ਤੇ ਪਰਚਾ ਕਰ ਦੇਣਗੇ।
ਹੂੰ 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 ਹੂੰ
ਇਹ ਚੀਜ਼ਾਂ ਨਹੀਂ ਨਾ ਉਹਨਾਂ ਦੇ ਨਿਗਾਹ ਦੇ ਵਿੱਚ ਆ ਰਹੀ ਵੀ ਇਹਦੇ ਨਾਲ ਉਹ ਇਕੱਲਾ ਸਿੱਖ ਧਰਮ ਦੇ ਨਾਲ ਨਹੀਂ ਛੇੜਖਾੜੀ ਹੋ ਰਹੀ। ਜੇ ਤੁਸੀਂ ਸੋਚ ਰਹੇ ਆ ਵੀ ਸਿੱਖ ਧਰਮ, ਉਹਦੇ ਵਿੱਚ ਕਈ ਵਾਰੀ ਸ਼ਿਵ ਜੀ ਮਹਾਰਾਜ ਦੀ ਤਸਵੀਰ ਬਣ ਰਹੀ ਆ, ਕੋਈ ਗਣੇਸ਼ ਜੀ ਦੀ ਤਸਵੀਰ ਲਾ ਰਿਹਾ ਆ। ਇਹ ਤਾਂ ਸਾਰੇ ਧਰਮਾਂ ਦਾ ਇੱਕ ਸਾਂਝਾ ਸਾਂਝਾ ਕੰਮ ਆ।
ਹੂੰ
ਸਾਡੇ ਬੰਦੇ ਵੀ ਹੋਰ ਕਈ ਮੁੱਦਿਆਂ ਤੇ ਬੋਲਦੇ ਪਏ ਆ, ਕਿਸੇ ਨੇ ਵੀ ਨਹੀਂ ਇਹ ਗੱਲ ਕੀਤੀ ਹੈਗੀ ਵੀ ਹਾਂ ਇਹ ਇੱਕ ਚੀਜ਼ ਗਲਤ ਹੋ ਰਹੀ ਆ।
ਹੂੰ
ਦੋ ਚਾਰ ਦਿਨ ਹਾਂ ਕੋਈ ਅਸੀਂ ਇੰਟਰਵਿਊ ਦਿੰਦੇ ਆ, ਜੇ ਬਾਕੀ ਮੁੱਦਿਆਂ ਤੇ ਮੈਂ ਆਪ ਆ ਪੁਲਿਸ ਵਾਲਿਆਂ ਦਾ ਜਾਂ ਸਾਰਿਆਂ ਦੇ ਬਿਆਨ ਸੁਣੇ ਆ ਵੀ ਜਿਹੜਾ ਬੰਦਾ ਸ਼ੇਅਰ ਕਰਦਾ ਸੀ ਉਹਨੂੰ ਲੱਭ ਸਕਦੇ ਆ, ਉਹਦਾ ਸਾਰਾ ਕੁਝ ਪਤਾ ਲੱਗ ਸਕਦਾ। ਤੇ ਕੀ ਗੱਲ ਇਹ ਚੀਜ਼ਾਂ ਨਹੀਂ ਪਤਾ ਲੱਗਦੀਆਂ ਪਈਆਂ?
ਹੂੰ
ਉਸ ਬੰਦੇ ਤੇ ਪਰਚਾ ਕਰੋ ਜਾਂ ਇਸ ਚੀਜ਼ ਨੂੰ ਜਿੱਦਾਂ ਟਿਕਟੋਕ ਬੈਨ ਕੀਤੀ ਹੈ, ਇਸ ਚੀਜ਼ ਨੂੰ ਬੈਨ ਕਰ ਦਿਓ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਉਹ ਹੋ ਸਕਦਾ ਹੈ, ਜਿਸ ਵਿਅਕਤੀ ਨੇ ਮੇਰੇ ਖਿਆਲ ਨਾਲ ਤੱਤੀ ਤਵੀ ਦੇ ਉੱਪਰ ਨੱਚਦੇ ਹੋਏ ਮਹਾਰਾਜ ਦਿਖਾਏ, ਉਸੇ ਵਿਅਕਤੀ ਨੇ ਮੇਰੇ ਖਿਆਲ ਨਾਲ ਅੱਗੇ ਇੱਕ ਹੋਰ ਵੀਡੀਓ ਜਿਹੜੀ ਉਹ ਬਣਾ ਦਿੱਤੀ ਹੈਗੀ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਉਹ ਹਰਿਮੰਦਰ ਸਾਹਿਬ ਢਹਿੰਦਾ ਹੋਇਆ ਦਿਖਾਇਆ ਹੈਗਾ ਹੈ। ਕੀ ਲੱਗਦਾ ਹੈ ਉਹ ਚੀਜ਼ ਤੇ ਉਹ ਬੰਦਾ ਜਿਹੜਾ ਬਣਾ ਰਿਹਾ ਹੈ ਉਸ ਦੇ ਉੱਪਰ ਤੁਹਾਡੀ ਨੂੰ ਲੱਗਦਾ ਕੀ ਕਾਰਵਾਈ ਹੋਣੀ ਚਾਹੀਦੀ ਹੈ, ਫਿਰ ਸਿੰਘ ਕੀ ਕਰ ਸਕਦੇ ਨੇ ਹੁਣ?
ਜੇ ਸਾਡੇ ਕੋਲ ਇੰਨੀ ਟੈਕਨੋਲੋਜੀ ਹੋਵੇ ਨਾ ਵੀ ਇਹ ਬੰਦੇ ਇਹ ਕਾਰਜ ਕਰ ਰਹੇ ਆ, ਤੇ ਬਾਬਾ ਜੀ ਇਹ ਬੰਦੇ ਸਾਡੇ ਕੋਲ ਬਚਣਗੇ? ਤੁਸੀਂ ਕੀ ਸੋਚਦੇ ਬਾਬਾ ਜੀ? ਖਾਲਸੇ ਦੇ ਵਿੱਚ ਬੜਾ ਵੱਡਾ ਪਹਿਰਾ ਆ। ਜੇ ਚਾਹੇ ਉਹ ਕੋਈ ਜਨਾਨੀ ਆ, ਚਾਹੇ ਕੋਈ ਬੰਦਾ ਆ, ਚਾਹੇ ਅਸੀਂ ਆ, ਜੇ ਅਸੀਂ ਗਲਤੀ ਕੀਤੀ ਹੈ ਸਾਨੂੰ ਵੀ ਨਿਉ ਕੇ ਮੰਨਣੀ ਪੈਣੀ ਆ।
ਹੂੰ
ਪਰ ਸਾਨੂੰ ਇਸ ਮੁੱਦਿਆਂ 'ਤੇ ਬਹੁਤ ਗੰਭੀਰ ਤਰੀਕੇ ਸੋਚਣਾ ਚਾਹੀਦਾ, ਸਾਡੇ ਜਥੇਬੰਦੀਆਂ ਨੂੰ ਜਾਂ ਹੋਰ ਵੀ ਧਰਮਾਂ ਦੇ ਜਿਹੜੇ ਬਹੁਤ ਸੀਨੀਅਰ ਲੀਡਰ ਨੇ। ਹੋਰ ਗੱਲਾਂ 'ਤੇ ਤਾਂ ਆਪਾਂ ਆ ਕੇ ਇਕੱਠੇ ਹੋ ਕੇ ਗੱਲਾਂ ਕਰ ਲੈਂਦੇ ਹਾਂ ਜਾਂ ਇੱਕ ਦੂਜੇ ਦੇ ਵਿਰੁੱਧ ਹੋ ਕੇ ਗੱਲਾਂ ਮਾਰ ਲੈਂਦੇ ਹਾਂ, ਪਰ ਜਿਹੜੀਆਂ ਚੀਜ਼ਾਂ ਅੱਜ ਸਾਡੇ ਸੁੱਖ ਵਾਸਤੇ ਨਹੀਂ, ਇਹ ਸਾਨੂੰ ਲੜਾਉਣ ਵਾਸਤੇ ਆ ਰਹੀਆਂ ਆ।
ਹੂੰ ਹੂੰ
ਕੋਈ ਕਿਸੇ ਦੇ ਪ੍ਰਤੀ A I ਦੇ ਨਾਲ ਜਿੱਦਾਂ ਦੀ ਮਰਜ਼ੀ ਵੀਡੀਓ ਜਿਹਦੀ ਮਰਜ਼ੀ ਬਣਾ ਕੇ ਤੁਸੀਂ ਪਾ ਦਿਓ, ਕੀ ਗੱਲ ਸਰਕਾਰ ਨੂੰ ਇਸ ਚੀਜ਼ ਤੋਂ ਖਤਰਾ ਨਹੀਂ?
ਹੂੰ
ਆਹ ਦੇਖੋ, ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਮਨਮੋਹਨ ਸਿੰਘ ਦੀ ਪੱਗ ਲਾਹ ਦਿੱਤੀ ਸਿਰ ਤੋਂ ਤੇ ਮੋਨਾ ਦਿਖਾ ਦਿੱਤਾ।
ਹੂੰ
ਉਹ ਦੋ ਚਾਰ ਦਿਨ ਰੌਲਾ ਪਿਆ ਤੇ ਕੀ ਗੱਲ, ਜੇ ਇਹੀ ਚੀਜ਼ ਮੋਦੀ ਦੀ ਬਣੀ ਹੁੰਦੀ ਤੇ ਕੀ ਗੱਲ ਸੈਂਟਰ ਗਵਰਨਮੈਂਟ ਨਾ ਕੰਮ ਕਰਦੀ? ਸਾਨੂੰ ਤਾਂ ਇੱਦਾਂ ਲੱਗਦਾ ਵੀ ਇੱਕ ਦੂਜੇ ਦੇ ਨਾਲ ਹੀ ਲੱਗ ਰਹੇ ਆ। ਬਿਲਕੁਲ ਇਹਦੇ ਵਿੱਚ ਕੋਈ ਦੋ ਰਵੀ ਗੱਲ ਨਹੀਂ ਹੈਗੀ।
ਹੂੰ
ਜੇ ਕੋਈ ਮੋਦੀ ਸਰਕਾਰ ਦੀ ਗੱਲ ਬਣੇ ਤੇ ਉਹਦੇ ਤੇ ਝੱਟ ਐਕਸ਼ਨ ਹੈਂ, ਝੱਟ ਹੀ ਆ ਐਨ ਆਈ ਆਈ ਆ ਜਾਂਦੀ ਆ, ਕਦੀ ਸੀ ਬੀ ਆਈ ਆ ਜਾਂਦੀ ਆ। ਤੇ ਕੀ ਗੱਲ ਇਹਨਾਂ ਤੇ ਇਹਨਾਂ ਦੀ ਨਿਗਾਹ ਨਹੀਂ ਹੈਗੀ ਵੀ ਕੀ ਹੋ ਰਿਹਾ ਆ?
ਹੂੰ
ਉੱਦਾਂ ਆਪਾਂ ਬਹਿ ਕੇ ਮੰਚ ਤੋਂ ਵੱਡੀਆਂ ਵੱਡੀਆਂ ਆਜ਼ਾਦੀ ਦੀਆਂ ਗੱਲਾਂ ਕਰਨੀਆਂ ਤੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਪਾਂ ਲੋਕਾਂ ਨੂੰ ਭਰਮਾਉਣਾ, ਇਹ ਤਾਂ ਮੈਨੂੰ ਇੱਦਾਂ ਲੱਗਦਾ ਨੇਤਾ ਜਿੰਨੇ ਹੈਗੇ ਲੋਕਾਂ ਦੇ ਮਾਈਂਡ ਵਾਸ਼ ਕਰ ਰਹੇ ਆ ਬਸ। ਕੋਈ ਤਰੱਕੀ ਵਾਲੇ ਪਾਸੇ ਰਾਹ ਨਹੀਂ ਹੈਗਾ, ਗੱਲਾਂ ਦੇ ਵਿੱਚ ਕਾਗਜ਼ਾਂ ਦੇ ਵਿੱਚ ਜ਼ਰੂਰ ਆ।
ਅੱਛਾ, ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋ ਰਿਹਾ, ਸਵਾਲ ਇਹ ਹੈ ਕਿ ਬਈ ਪੰਜਾਬ ਦੇ ਹੀ ਗੁਰੂਆਂ ਦੀਆਂ A I ਦੇ ਨਾਲ ਵੀਡੀਓ ਬਣਦੀਆਂ ਹੈਗੀਆਂ, ਪੰਜਾਬ ਦੇ ਹੀ ਉਹ ਧਾਰਮਿਕ ਸਥਾਨ ਜਿਸ ਜਗ੍ਹਾ ਦੇ ਉੱਪਰ ਸਿੱਖਾਂ ਦਾ ਸਿਰ ਜਿਹੜਾ ਹੈਗਾ ਉਹ ਨੀਵਾਂ ਹੁੰਦਾ ਹੈ, ਉਹਨਾਂ ਧਾਰਮਿਕ ਥਾਂ ਨੂੰ ਢਾਂਦੇ ਹੋਏ ਦੀ ਵੀਡੀਓ ਹੀ A I ਵੱਲੋਂ ਬਣਨੀਆਂ ਹੁੰਦੀਆਂ ਨੇ। ਇਹ ਇਹ ਕੀ ਲੱਗਦਾ, ਇਹਦੇ ਪਿੱਛੇ ਕੀ ਚਾਲ ਹੋ ਸਕਦੀ ਹੈ?
ਪਹਿਲੀ ਗੱਲ ਤਾਂ ਇਹ ਵੀ ਤੁਸੀਂ ਇਹ ਕਿਹਾ ਵੀ ਜਿਹੜਾ ਦਰਬਾਰ ਸਾਹਿਬ ਇਕੱਲਾ ਸਿੱਖਾਂ ਦਾ ਨਹੀਂ, ਉਹ ਸਾਰੇ ਧਰਮਾਂ ਦਾ ਸਾਂਝਾ ਆ। ਕਿਉਂਕਿ ਜਦੋਂ ਆਪਾਂ ਕੋਈ ਗੱਲ ਕਰਦੇ ਆ ਨਾ ਤੇ ਫਿਰ ਬੜੇ ਲੋਕ ਇਕੱਠੇ ਹੋ ਕੇ ਕਹਿੰਦੇ ਲੈ ਜੀ ਦਰਬਾਰ ਸਾਹਿਬ ਸਾਡਾ ਵੀ ਆ, ਕਈ ਧਰਮ ਉੱਠ ਕੇ ਖੜੇ ਹੋ ਜਾਂਦੇ ਆ।
ਹੂੰ ਹੂੰ
ਤੇ ਕੀ ਗੱਲ ਹੁਣ ਇਹਨਾਂ ਦੀ ਆਵਾਜ਼ ਕਿਉਂ ਦੱਬੀ ਹੋਈ ਆ? ਆ ਹੁਣੇ ਕੋਈ ਹੋਰ ਗੱਲ ਕਰਕੇ ਦੇਖੋ ਮਿੰਟ ਦੇ ਵਿੱਚ, ਲਓ ਜੀ ਇਹਨਾਂ ਨੇ ਆਹ ਸਰਦਾਰਾਂ ਨੇ ਆਹ ਕੰਮ ਕਰਤਾ ਤੇ ਸ਼ਿਵ ਸੈਨਾ ਵਾਲਿਆਂ ਨੇ ਖੜਾ ਹੋ ਜਾਣਾ ਜੀ, ਲਓ ਜੀ ਖਾਲਸਿਆਂ ਨੇ ਆਹ ਕੰਮ ਕਰਤਾ।
ਹੂੰ
ਜਦੋਂ ਨਿਹੰਗ ਸਿੰਘ ਕੁਛ ਕਰਦੇ ਆ ਫਿਰ ਉਹਨਾਂ ਨੂੰ ਲਿਖ ਕੇ ਪਾਇਆ ਜਾਂਦਾ ਵੀ ਇਹ ਬਾਣੇ ਦੇ ਵਿੱਚ ਆਹ ਕੰਮ ਕਰ ਰਹੇ, ਬਾਣੇ ਦੇ ਵਿੱਚ ਆਹ ਕੰਮ ਕਰ ਰਹੇ। ਇਹ ਆਪਣੀਆਂ ਉਪਲਬਧੀਆਂ ਦੱਸਣ ਜਿਹੜੀਆਂ ਸਰਕਾਰਾਂ ਆ, ਇਹਨਾਂ ਨੇ ਕੀ ਕੀਤਾ? ਇੰਨੇ ਮੁੱਦੇ ਕਿਸਾਨਾਂ ਦੇ, ਲੋਕੀ ਧਰਨੇ ਲਾ ਲਾ ਸੜਕਾਂ ਤੇ ਖੱਜਲ ਹੋ ਰਹੇ ਅਧਿਆਪਕ, ਕਾਹਦੀ ਇਹਨਾਂ ਦੀ ਰਾਜੇ ਦੀ ਪ੍ਰਜਾ ਦੱਸੋ?
ਹੂੰ
ਮੈਂ ਤਾਂ ਇਹਨੂੰ ਬਿਲਕੁਲ ਫੇਲੀਅਰ ਮੰਨਦਾ ਆ ਵੀ ਜੇ ਤੁਸੀਂ ਸਾਡੀ ਆਵਾਜ਼ ਤੁਹਾਡੇ ਤੱਕ ਨਹੀਂ ਪਹੁੰਚ ਰਹੀ ਤੇ ਸਾਨੂੰ, ਮੈਂ ਮੀਡੀਆ ਨੂੰ ਵੀ ਕਹੂੰਗਾ ਬਾਬਾ ਜੀ ਦੇਖੋ ਅਸੀਂ ਕੋਈ ਇਹੋ ਜਿਹਾ ਬਿਆਨ ਦੇ ਦਿੰਦੇ ਆ ਜਿਹਦੇ ਵਿੱਚ ਇਹ ਮੀਡੀਆ ਤੋਂ ਵੀ ਬਿਆਨ ਬੰਦ ਕਰਾ ਦਿੰਦੇ ਆ। ਠੀਕ ਹੈ ਜੀ, ਮੈਂ ਉਹ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ ਵੀ ਜੇ ਤੁਸੀਂ ਸੱਚ ਦੀ ਆਵਾਜ਼ ਨਹੀਂ ਚੱਕ ਰਹੇ ਤੇ ਬਾਬਾ ਜੀ ਝੂਠ ਦਾ ਪਸਾਰ ਕਰਕੇ ਵੀ ਤੁਸੀਂ ਸਿਰਫ ਆਪਣੇ ਪੈਸੇ ਕਮਾ ਰਹੇ ਆ। ਮੈਂ ਤਾਂ ਇਹ ਸੁਣਿਆ ਸੀ ਵੀ ਜਿਹੜਾ ਮੀਡੀਆ ਹੈ ਸੱਚ ਦਾ ਪ੍ਰਚਾਰ ਕਰਦਾ, ਪਰ ਸੱਚ ਦਿਖ ਨਹੀਂ ਰਿਹਾ।
ਹੂੰ
ਰੌਲਾ ਪੈਂਦਾ ਆ ਵੀ ਕੇਂਦਰ ਸਰਕਾਰ ਨੇ ਵੱਡੇ ਵੱਡੇ ਟੀਵੀ ਚੈਨਲ ਦੱਬ ਲਏ ਤੇ ਲੋਕਲ ਜਿੰਨਾ ਮੀਡੀਆ ਆ ਉਹ ਭਗਵੰਤ ਮਾਨ ਨੇ ਦੱਬ ਲਿਆ।
ਹੂੰ
ਤੇ ਬਾਬਾ ਜੀ ਸੱਚ ਕਿੱਥੇ ਜਾਊਗਾ?
ਹੂੰ
ਮੈਨੂੰ ਮੈਂ ਤਾਂ ਆਪ ਇਸ ਗੱਲ ਤੋਂ ਹੈਰਾਨ ਆ ਵੀ ਹੋਰ ਮੁੱਦਿਆਂ ਤੇ ਤਾਂ ਬੰਦੇ ਬਹੁਤ ਬੋਲਦੇ ਆ ਕੇ, ਸਾਡੇ ਸਿੰਘ ਵੀ ਬੜੇ ਬੋਲਦੇ ਆ, ਅਸੀਂ ਮਾਰ ਦਿਆਂਗੇ, ਵੱਢ ਦਿਆਂਗੇ, ਪਰ ਬਾਬਾ ਜੀ ਜਿਹੜਾ ਸਾਡਾ ਕਾਰਜ ਆ, ਅਸੀਂ ਉਹਨੂੰ ਤਾਂ ਆਪਣਾ ਮੂਲ ਤਾਂ ਆਪਾਂ ਪਛਾਣ ਨਹੀਂ ਰਹੇ ਵੀ ਸਾਡੇ ਉੱਪਰ ਕਿਹੜੀ ਜ਼ਿੰਮੇਵਾਰੀ ਆ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਇਹ ਵੀਡੀਓਜ਼ ਬਣੀਆਂ ਹੈਗੀਆਂ ਨੇ, ਤੁਹਾਨੂੰ ਕੀ ਲੱਗਦਾ ਜੋ ਬੰਦਾ ਵੀਡੀਓ ਬਣਾ ਰਿਹਾ ਹੋਵੇਗਾ ਉਹ ਉਹਦੇ ਮਨ ਦੇ ਵਿੱਚ ਕੀ ਚੱਲਦੇ ਹੋਣੇ ਵਿਚਾਰ?
ਉਹ ਫੇਮ ਲੈਣ ਲਈ ਕਰ ਰਿਹਾ, ਹੁਣ ਉਹਨੂੰ ਪਤਾ ਨਹੀਂ ਨਾ ਵੀ ਜਿੰਨੀਆਂ ਜੁੱਤੀਆਂ ਉਹਦੇ ਵੱਜਣੀਆਂ, ਜਾਂ ਉਹਨੇ ਮਰਨਾ ਆ ਜਾਂ ਉਹਨੇ ਜੀਣਾ ਆ।
ਹੂੰ
ਫੇਰ ਇਹਨਾਂ ਨੇ ਲੁਕੋ ਕੇ ਪੇਸ਼ ਕਰਨੇ ਆ। ਆ ਪਿੱਛੇ ਜੇ ਤੁਹਾਨੂੰ ਪਤਾ ਦਰਬਾਰ ਸਾਹਿਬ ਦੇ ਉਡਾਨ ਦੀ ਆਈ ਸੀ ਕਿ ਖੇਡ ਚੱਕਦਮ ਹੀ ਉਹ ਬੰਦੇ ਦੀ ਮੇਲ ਵਾਲੀ, ਪਤਾ ਨਹੀਂ ਸੱਚ ਆ ਕਿ ਝੂਠ ਆ, ਇਹਨਾਂ ਨੇ ਲੱਭ ਵੀ ਲਿਆ, ਕੋਈ ਰੌਲਾ ਪਿਆ। ਆਪਾਂ ਇਹ ਕਹਿੰਦੇ ਆ ਵੀ ਜੇ ਤੁਸੀਂ ਬਾਕੀ ਚੀਜ਼ਾਂ ਕੋਈ ਇੱਥੇ ਰੌਲਾ ਰੱਪਾ ਹੋਵੇ ਤੇ ਨੈੱਟ ਬੰਦ ਹੋ ਜਾਂਦੇ ਆ, ਤੇ ਕੀ ਗੱਲ ਇਹਨਾਂ ਤੱਕ A I ਵਾਲੀ ਵੀਡੀਓ ਜੇ ਆਮ ਜਨਤਾ ਤੱਕ ਪਹੁੰਚ ਰਹੀ ਆ ਤੇ ਕੀ ਗੱਲ ਇਹਨਾਂ ਤੱਕ ਨਹੀਂ ਪਹੁੰਚ ਰਹੀ?
ਹੂੰ
ਕਿੱਥੇ ਗਏ ਇਹਨਾਂ ਦੇ ਸੀ I D ਵਾਲੇ, ਕਿੱਥੇ ਗਏ ਇਹਨਾਂ ਦੇ ਐਨ ਆਈ ਵਾਲੇ, ਜਾਂ ਕਿੱਥੇ ਇਹਨਾਂ ਦੀ ਸੀ ਬੀ ਆਈ? ਉਹ ਕਿਉਂ ਨਹੀਂ ਇਸ ਚੀਜ਼ ਤੇ ਐਕਸ਼ਨ ਲੈ ਰਹੇ? ਅਸੀਂ ਬਾਬਾ ਜੀ ਇਹ ਨਾ ਸਰਦਾਰਾਂ ਦੇ ਨਾਲ, ਸਿੱਖਾਂ ਨਾਲ ਨਾ ਹਮੇਸ਼ਾ ਤੋਂ ਵਿਤਕਰਾ ਹੁੰਦਾ ਆਇਆ ਆ, ਚਾਹੇ ਉਹ ਕਾਨੂੰਨ ਦੇ ਤਰੀਕੇ ਲਾ ਲਓ ਤੇ ਚਾਹੇ ਕੋਈ ਵੈਸੇ ਲਾ ਲਓ, ਕਿ ਵੀ ਇਹਨਾਂ ਨੂੰ ਦਬਾਇਆ ਜਾਂਦਾ ਹੈ।
ਹੂੰ ਹੂੰ
ਪੰਜਾਬ ਨੂੰ, ਕੱਲਾ ਸਿੱਖਾਂ ਨੂੰ, ਇਹ ਪੰਜਾਬ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਆ ਵੀ ਇੱਥੇ ਆਪਸੀ ਭਾਈਚਾਰਾ ਹੈ ਜਿਹੜਾ ਉਹ ਆਪਸੀ ਲੜੇ, ਕਿਸੇ ਤਰੀਕੇ ਇੱਥੇ ਮਾਹੌਲ ਖਰਾਬ ਹੋਣ, ਲੋਕੀ ਸੜਕਾਂ ਤੇ ਉਤਰਨ।
ਹੂੰ ਹੂੰ ਹੂੰ
ਉਹ ਚਾਹੁੰਦੇ ਹੀ ਇਹ ਆ ਵੀ ਇਹ ਬੰਦੇ ਰੌਲੇ 'ਚ ਹੀ ਰਹਿਣ ਬਸ।
ਹੂੰ ਮਤਲਬ ਉਹ ਚਾਹੁੰਦੇ ਆ ਕਿ ਬਈ ਇਹ ਬੰਦੇ ਹਮੇਸ਼ਾ ਜਿਹੜਾ ਉਹ ਸੰਘਰਸ਼ ਕਰਦੇ ਰਹਿਣ। ਅੱਛਾ, ਬਸ ਮੇਰੇ ਦੋ ਕੁ ਆਖਰੀ ਸਵਾਲ ਹੈਗੇ ਨੇ ਅਤੇ ਮੈਂ ਜ਼ਰੂਰ ਇੰਟਰਵਿਊ ਸਮ ਅਪ ਕਰੂੰਗਾ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਇਹ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ, ਇਸ ਦੇ ਉੱਪਰ ਬਹੁਤੇ ਲੋਕ ਜੇ ਜਿਵੇਂ ਤੁਸੀਂ ਹੈਗੇ ਹੋ, ਤੁਸੀਂ ਤਾਂ ਬਿਆਨ ਦੇ ਰਹੇ ਹੋ, ਤੁਸੀਂ ਗੱਲ ਕਰ ਰਹੇ ਹੋ, ਪਰ ਜੋ ਸਰਵਉੱਚ ਸੰਸਥਾ ਹੈਗੀ ਹੈ, ਐਸ ਜੀ ਪੀ ਸੀ ਹੈ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਵੱਲੋਂ ਇਸ ਉੱਪਰ ਕਿਸੇ ਤਰੀਕੇ ਦੇ ਬਿਆਨ ਨਹੀਂ ਆ ਰਹੇ ਨੇ। ਉਹ ਚੀਜ਼ ਤੁਸੀਂ ਕਿਵੇਂ ਦੇਖਦੇ ਹੋ?
ਇਹ ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਦੀਆਂ ਆਪਣੀਆਂ ਲੜਾਈਆਂ ਨਹੀਂ ਅਜੇ ਤੱਕ ਖਤਮ ਹੋ ਰਹੀਆਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੜਾਈ ਚੱਲ ਰਹੀ ਆ ਜਾਂ ਇਹ ਪਾਰਟੀ ਦੇ ਪ੍ਰਤੀ ਇਹਨਾਂ ਦੀਆਂ ਲੜਾਈਆਂ ਚੱਲ ਰਹੀਆਂ। ਬਾਬਾ ਜੀ ਪਹਿਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ ਧਰਮ ਵੱਡਾ ਸੀ ਤੇ ਰਾਜ ਛੋਟਾ ਸੀ।
ਹੂੰ ਹੂੰ
ਹੁਣ ਅੱਜ ਕਲਯੁੱਗ ਦੇ ਪਹਿਰੇ ਦੇ ਵਿੱਚ ਰਾਜ ਵੱਡਾ ਆ ਤੇ ਧਰਮ ਛੋਟਾ ਹੋ ਗਿਆ, ਕਿਉਂਕਿ ਧਰਮ ਨੂੰ ਇੱਥੇ ਕੋਈ ਮੰਨਦਾ ਹੀ ਨਹੀਂ ਪਿਆ।
ਹੂੰ ਹੂੰ ਹੂੰ
ਧਰਮ ਕੀ ਆ? ਧਰਮ ਸੱਚ ਆ। ਧਰਮ ਇਹ ਨਹੀਂ ਹੈਗਾ ਸਿੱਖ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਨਹੀਂ। ਧਰਮ ਦਾ ਮਤਲਬ ਆ ਵਾ ਸੱਚ।
ਹੂੰ
ਸੱਚ ਦਾ ਪਸਾਰ ਹੀ ਖਤਮ ਹੋ ਚੁੱਕਾ ਆ।
ਹੂੰ
ਤੁਸੀਂ ਦੱਸੋ ਸੱਚ ਹੈ ਕਿਤੇ?
ਹੂੰ
ਜਿੰਨੇ ਵਾਅਦੇ ਹੋ ਰਹੇ ਆ, ਉਹ ਕਹਿੰਦੇ ਸਾਰੀਆਂ, ਜੇ ਕਿਸੇ ਨੂੰ ਕਹਿ ਦਿੰਦੇ ਤੁਸੀਂ ਆਹ ਵਾਅਦਾ ਕੀਤਾ, ਉਹ ਕਹਿੰਦੇ ਸਾਰੀਆਂ ਸਰਕਾਰਾਂ ਵਾਅਦਾ ਕਰਦੀਆਂ ਝੂਠੀਆਂ।
ਹੂੰ
ਇਹ ਤਾਂ ਦੇਖੋ ਜੀ, ਜਿੰਨਾ ਚਿਰ ਅਸੀਂ ਆਪ ਨਹੀਂ ਇਮਾਨਦਾਰ ਹੁੰਦੇ, ਓਨਾ ਚਿਰ ਕੁਛ ਨਹੀਂ ਹੋ ਸਕਦਾ ਜੀ।
ਹੂੰ ਹੂੰ ਬਸ ਬਸ ਮੇਰਾ ਆਖਰੀ ਸਵਾਲ ਹੈਗਾ, ਜਿਸ ਬੰਦੇ ਵੱਲੋਂ A I ਦੇ ਨਾਲ ਇਹ ਤਿੰਨ ਚਾਰ ਵੀਡੀਓ ਬਣਾਈਆਂ ਨੇ, ਚਾਹੇ ਉਹ ਦਰਬਾਰ ਸਾਹਿਬ ਢਹਿੰਦਾ ਦਿਖਾਇਆ, ਭਾਵੇਂ ਬਾਬਾ ਜੀ ਨੂੰ ਤੱਤੀ ਤਵੀ ਦੇ ਉੱਪਰ ਨੱਚਦਾ ਦਿਖਾਇਆ, ਜਾਂ ਫਿਰ ਉਸ ਤੋਂ ਲਹਿਦਾ ਜਿਹੜਾ ਹੈਗਾ ਏ ਉਹ ਧੰਨ ਧੰਨ ਬਾਬਾ ਦੀਪ ਸਿੰਘ ਦੇ ਮੁੱਕਾ ਮਾਰਦਾ ਹੋਇਆ ਦਿਖਾਇਆ, ਉਹ ਬੰਦਿਆਂ ਨੂੰ ਕੋਈ ਤੁਹਾਡਾ ਮੈਸੇਜ?
ਸਾਡਾ ਮੈਸੇਜ ਇਹ ਆ ਵੀ ਸਰਕਾਰ ਨੂੰ ਵੀ ਜੇ ਤੁਸੀਂ ਕੁਝ ਨਹੀਂ ਕਰ ਸਕਦੇ ਆ ਨਾ, ਜੇ ਤੁਹਾਡੀ ਨਹੀਂ ਕੋਈ ਚੱਲਦੀ ਜਾਂ ਤੁਹਾਡਾ ਕੋਈ ਅਫਸਰ ਕਹਿਣਾ ਨਹੀਂ ਮੰਨ ਰਿਹਾ ਜਾਂ ਕੇਂਦਰ ਸਰਕਾਰ ਵੱਲੋਂ ਵੀ ਜੇ ਤੁਹਾਡੇ ਕੋਈ ਐਪ ਨਹੀਂ ਬੰਦ ਹੁੰਦੇ, ਤੇ ਸਾਨੂੰ ਦੱਸਣ ਉਹ ਕਿਹੜਾ ਬੰਦਾ ਆ, ਅਸੀਂ ਆਪਣੇ ਬੰਦਿਆਂ ਨੂੰ ਕਹੀਏ। ਮੈਂ ਆਪਣੇ ਵੀਰਾਂ ਨੂੰ ਮੈਸੇਜ ਲਾਊਂਗਾ, ਜਿਹੜਾ ਵੀ ਉਹਦੇ ਲਾਗੇ, ਚਾਹੇ ਇੱਥੇ ਹੋਵੇ ਚਾਹੇ ਉਹ ਬਾਹਰ ਬੈਠਾ ਹੋਵੇ, ਆਪਾਂ ਤਾਂ ਉਹਨਾਂ ਨੂੰ ਇਹੀ ਮੈਸੇਜ ਲਾਵਾਂਗੇ, ਇਹਦੇ ਮਾਰੋ ਛਿੱਤਰ, ਇਸ ਸਾਲੇ ਨੂੰ ਚਾੜੋ ਨਰਕਾਂ ਨੂੰ। ਇੱਦਾਂ ਦੇ ਬੰਦੇ ਬਾਬਾ ਜੀ ਕੁਛ ਵੀ ਕਰ ਸਕਦੇ, ਤੁਸੀਂ ਦੱਸੋ ਕੁਛ ਵੀ ਗਲਤ ਬਣਾ ਸਕਦੇ ਆ। ਇਹ ਅੱਜ ਤਾਂ ਦੇਖੋ ਗੁਰੂਆਂ ਦੇ ਬਣਾਇਆ, ਕੱਲ੍ਹ ਨੂੰ ਜੋ ਮਰਜ਼ੀ ਕਰ ਦੇਣ ਇਹ।
ਹੂੰ ਹੂੰ
ਤੁਹਾਡੀ ਫੋਟੋ ਕਿਸੇ ਮਾਤਾ ਨਾਲ ਲਾ ਸਕਦੇ ਆ।
ਹੂੰ
ਇਹਨਾਂ ਨੂੰ ਪਤਾ ਨਹੀਂ ਵੀ ਇੱਕ ਬਹੁਤ ਵੱਡੀ ਜੰਗ ਸ਼ੁਰੂ ਹੋ ਸਕਦੀ ਹੈ, ਕੁਛ ਵੀ ਕਰ ਸਕਦੇ ਆ।
ਹੂੰ
ਆ ਤੁਹਾਡੇ ਸਾਹਮਣੇ ਪਿੱਛੇ ਜਿਹਾ ਇੱਕ ਮੱਛੀ ਦੇ ਨਾਲ ਕੁੜੀ ਦੇ ਉਹਦੀ ਝੂਠੀ ਵੀਡੀਓ ਵਾਇਰਲ ਕਰਤੀ।
ਹੂੰ
ਤੁਸੀਂ ਆਪ ਸੋਚੋ ਵੀ ਸਾਡੇ ਲੋਕ ਜਿਹੜੇ ਪੰਜਾਬ ਦੇ ਪੇਸ਼ੈਂਸ ਵਾਲੇ ਆ, ਇਹ ਦਿਲੋਂ ਚੱਲਦੇ ਆ ਜਿਹਦੇ ਨਾਲ ਵੀ ਹੁੰਦੇ ਆ, ਪਰ ਉਸ ਚੀਜ਼ ਨੂੰ ਇੱਕ ਗਲਤ ਤਰੀਕੇ ਵਰਤਿਆ ਜਾ ਰਿਹਾ ਆ।
ਹੂੰ ਹੂੰ ਹੂੰ
ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਉਹਨਾਂ ਤੋਂ ਗਲਤ ਬਿਆਨ ਦਵਾਏ ਜਾ ਰਹੇ ਆ, ਭੜਕਾਊ ਬਿਆਨ ਆ, ਕਿਉਂਕਿ ਉਹਨਾਂ ਨੂੰ ਪਤਾ ਆ ਇਹ ਬੰਦੇ ਜਿਹੜੇ ਹੈਗੇ ਆ, ਇਹ ਕਿਸੇ ਇਹਨਾਂ ਦੇ ਪੇਸ਼ੈਂਸ ਇੱਦਾਂ ਦੇ ਆ, ਇਹ ਨਰਮ ਦਿਲ ਆ, ਇਹ ਤਰਸ ਵਾਲੇ ਆ ਵੀ ਕਿਸੇ ਨਾਲ ਵੀ ਧੱਕਾ ਹੁੰਦਾ ਹੋਏ ਤੇ ਪੰਜਾਬੀ ਬੰਦਾ ਹਮੇਸ਼ਾ ਖੜ੍ਹ ਜਾਂਦਾ ਆ।
ਹੂੰ ਹੂੰ
ਇਹ ਸਾਡੇ ਖੂਨ ਦੇ ਵਿੱਚ ਆ ਵੀ ਆਪਾਂ ਗਰੀਬ ਤੇ ਗਊ ਦੀ ਰੱਖਿਆ ਕਰਨੀ ਆ, ਜੇ ਕਿਸੇ ਨਾਲ ਨਜਾਇਜ਼ ਹੁੰਦੀ ਆ ਤੇ ਉੱਥੇ ਜਾ ਕੇ ਖੜ੍ਹਨਾ ਆ।
ਹੂੰ
ਇਹ ਉਸ ਚੀਜ਼ ਨੂੰ ਹਮੇਸ਼ਾ ਉਸ ਚੀਜ਼ ਦਾ ਗਲਤ ਵਰਤੋਂ ਕੀਤੀ ਜਾਂਦੀ ਹੈ।
ਅੱਛਾ, ਜੋ ਵੀਡੀਓ ਬਣਾਈ ਜਾ ਰਹੀ ਹੈ ਜਾਂ ਫਿਰ A I ਵੱਲੋਂ ਬਣਾ ਰਹੇ ਆ, ਕੀ ਪੰਜਾਬ ਦੇ ਲੋਕਾਂ ਨੂੰ ਜਾਂ ਫਿਰ ਪੰਜਾਬ ਦੇ ਸਿੰਘਾਂ ਨੂੰ ਵੰਗਾਰਿਆ ਜਾ ਰਿਹਾ ਹੈ ਵੀਡੀਓ ਰਾਹੀਂ, ਤੁਹਾਨੂੰ ਲੱਗਦਾ ਹੈ?
ਬਿਲਕੁਲ, ਉਹ ਇਹਨਾਂ ਦੇ ਪੇਸ਼ੈਂਸ ਹੀ ਪਰਖਦੇ ਪਏ ਆ। ਜੇ ਇਹਨਾਂ ਨੂੰ, ਜੇ ਅੱਜ ਵੀ ਸਾਡੇ ਸਿੰਘਾਂ ਨੂੰ ਇਹ ਸਮਝ ਨਹੀਂ ਆਉਂਦੀ, ਹੋਰ ਰੌਲਿਆਂ 'ਚ ਤਾਂ ਬਥੇਰੇ ਜਣੇ ਬੋਲਦੇ ਆ, ਇਹ ਰੌਲਿਆਂ ਤੇ ਵੀ ਬੋਲਣ, ਆਪਣੇ ਆਪਣੇ ਡੀਸੀ ਨੂੰ ਮੰਗ ਪੱਤਰ ਦੇਣ।
ਹੂੰ
ਜੇ ਮੰਗ ਨਹੀਂ ਹੈਗੀ, ਆਪਣੇ ਆਪਣੇ
ਹੂੰ
ਜਿਹੜੇ ਆਪਣੇ ਆਪਣੇ ਆਪਾਂ ਫੇਸਬੁੱਕ ਵਗੈਰਾ ਬਣਾਈ ਹੋਈ ਆ ਜਾਂ ਉਹਦੇ ਤੋਂ ਮੈਸੇਜ ਲਾਓ ਸਰਕਾਰਾਂ ਨੂੰ ਵੀ ਇਹ ਬੰਦ ਹੋਣਾ ਚਾਹੀਦਾ।
ਹੂੰ
ਇੱਕ ਮਿੰਟ ਦੇ ਵਿੱਚ ਇਹਨਾਂ ਨੇ ਟਿਕਟੋਕ ਬੰਦ ਕਰਤਾ, ਤੇ ਕੀ ਗੱਲ ਇਹ ਨਹੀਂ ਐਪ, ਹੋਰ ਕਈ ਐਪ ਬੰਦ ਹੋ ਰਹੇ ਆ।
ਹੂੰ
ਆ ਮੈਂ ਕੱਲ੍ਹ ਪਰਸੋਂ ਵੀ ਅਖਬਾਰ ਦੇ ਉੱਪਰ ਪੜ੍ਹਿਆ ਵੀ ਆ ਜਿੰਨੇ ਆਹ ਲਾਟਰੀਆਂ ਲੂਟਰੀਆਂ ਵਾਲੇ ਜੂਏ ਵਾਲੇ ਆ, ਉਹ ਐਪ ਬੰਦ ਹੋ ਰਹੇ ਆ, ਤੇ ਕੀ ਗੱਲ ਏ ਆਈ ਨਹੀਂ ਐਪ ਹੋ ਸਕਦਾ ਬੰਦ?
ਹੂੰ ਹੂੰ ਹੂੰ
ਇਹ ਕਰਾਉਣਾ ਚਾਹੀਦਾ ਆ, ਚਾਹੇ ਜੇ ਸੈਂਟਰ ਗੌਰਮੈਂਟ ਦੇ ਹੱਥ ਆ ਤੇ ਸੈਂਟਰ ਗੌਰਮੈਂਟ ਕਰੇ, ਜੇ ਪੰਜਾਬ ਗੌਰਮੈਂਟ ਦੇ ਹੱਥ ਆ ਤੇ ਪੰਜਾਬ ਗੌਰਮੈਂਟ ਕਰੇ।
ਅੱਛਾ, ਜਿਹੜਾ ਬੰਦਾ ਇਹ ਵੀਡੀਓ ਬਣਾ ਰਿਹਾ ਸੀਗਾ ਜਾਂ ਫਿਰ ਜਿਹਨੇ ਬਣਾ ਕੇ ਪਾਈਆਂ ਹੈਗੀਆਂ ਨੇ, ਉਹਨੂੰ ਆਖਰ ਦੇ ਵਿੱਚ ਕੀ ਮੈਸੇਜ ਲਾਉਣਾ ਚਾਹੋਗੇ ਤੁਸੀਂ ਕਿ ਬਈ ਜਿਸ ਤਰੀਕੇ ਦੀ ਉਹ ਵੀਡੀਓ ਬਣਾ ਕੇ ਪੋਸਟ ਕਰ ਰਿਹਾ ਫਿਰ ਵਾਇਰਲ ਕਰ ਰਿਹਾ, ਉਹਨੂੰ ਤੁਹਾਡੇ ਵੱਲੋਂ ਐਜ਼ ਅ ਨਿਹੰਗ ਸਿੰਘ ਜਾਂ ਫਿਰ ਜਥੇਦਾਰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਉਹਨੂੰ ਇਹੀ ਮੈਸੇਜ ਆ ਵੀ ਕਾਕਾ ਵੀ ਇਹ ਦੇਖ ਲੈ ਵੀ ਤੇਰਾ ਤੇ ਲੱਭਣਾ ਕੱਖ ਨਹੀਂ, ਜੇ ਤਾਂ ਹੈਗਾ ਜੁਰਤ ਵਾਲਾ ਤੇ ਫਿਰ ਸ਼ਰੇਆਮ ਆ ਮੈਦਾਨ ਦੇ ਵਿੱਚ ਪਾ ਆਪਣੀ ਵੀਡੀਓ ਵੀ ਮੈਂ ਪਾਈਆਂ।
ਆਹ ਲੁਕਣ ਛਿਪੀ ਵਾਲੀ ਕੀ ਖੇਡ ਆ? ਭਾਵੇਂ ਜਿਹੜਾ ਵੀ ਬੰਦਾ ਵੰਗਾਰ ਕੇ ਆਵੇ ਮੈਦਾਨ ਦੇ ਵਿੱਚ, ਫਿਰ ਅਸੀਂ ਤੈਨੂੰ ਦੱਸੀਏ। ਨਾਲੇ ਇਹ ਕੀ ਖੇਡਾਂ ਖੇਡ ਰਹੇ ਆ ਵੀ ਸਾਡੇ ਪੇਸ਼ੈਂਸ ਨੂੰ ਤੁਸੀਂ ਪਰਖ ਰਹੇ ਆ? ਛਿੱਤਰ ਮਾਰਾਂਗੇ ਇਹਦੇ ਪੰਜਾਬੀ ਦੇ ਵਿੱਚ। ਇਹ ਕਹਿਤਾ, ਲੋਕੀ ਜਿਹੜੇ ਕਮੈਂਟ ਵਾਲੇ ਬੜੇ ਵੱਡੇ ਸਮਝਦਾਰ ਆ, ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਵੀ ਤੁਹਾਡੀ ਧੀ ਭੈਣ ਦੀ ਵੀ ਅਗਲਾ ਫੋਟੋ ਲਾ ਕੇ ਕਿਤੇ ਵੀ ਵਾਇਰਲ ਕਰ ਸਕਦਾ, ਮੇਰੀ ਵਾਇਰਲ ਕਰ ਸਕਦਾ।
ਹੂੰ।
ਉਹ ਤਾਂ ਕਿਸੇ ਨੂੰ ਵੀ ਬਲੈਕਮੇਲ ਕਰ ਸਕਦਾ ਹੈ। ਆ ਪਿੱਛੇ ਜੇ ਤੁਸੀਂ ਦੇਖਿਆ ਹੀ ਆ, ਤਾਂ ਪੁਲਿਸ ਕਿੰਨੀ ਵਾਰੀ ਕਹਿ ਰਹੀ ਆ ਵੀ ਕੋਈ ਵੀ ਇਦਾਂ ਦਾ ਐਪ ਆ, ਉਹਦੇ ਉੱਪਰ ਆਪਣੀ ਪਰਸਨਲ ਜਾਣਕਾਰੀ ਨਾ ਦੇਵੋ। ਜਦ ਪਤਾ ਆ ਸਰਕਾਰਾਂ ਨੂੰ ਸਭ ਕੁਝ, ਤੇ ਕਿਉਂ ਨਹੀਂ ਬੰਦ ਕਰਾਉਂਦੀਆਂ?
ਹੂੰ।
ਇਹਦੇ ਛਿੱਤਰ ਮਾਰਾਂਗੇ। ਜੇ ਸਰਕਾਰ ਕੋ ਨਹੀਂ ਕੁਝ ਹੋ ਰਿਹਾ ਤੇ ਸਾਨੂੰ ਦੱਸ ਦੇਣ ਕਿੱਥੇ ਰਹਿੰਦੇ ਆ ਇਹ, ਆਪੇ ਹੀ ਲੱਭ ਲੈਣਾ ਇਹਨਾਂ ਨੂੰ, ਅਸੀਂ ਆਪੇ ਹੀ ਸੋਧਾ ਹੀ ਲਾ ਲੈਣੇ ਆ।
ਠੀਕ ਹੈ।